ਮਿੰਟੂ ਜੀ, ਕਹਿੰਦੇ ਕਿ ਮੀਂਹ ਜਿਹੜੇ ਆ ਨਾ ਉਹ ਦੁਬਾਰਾ ਫੇਰ ਭਾਰੀ ਮੀਂਹ ਪੈਣ ਦੀ ਕਹਿ ਲਓ ਕਿ ਇੱਕ ਪੇਸ਼ੀਨਗੋਈ ਕੀਤੀ ਜਾ ਰਹੀ ਹੈ ਕਿ ਮੀਂਹ ਪੈ ਸਕਦੇ ਨੇ ਜ਼ਿਆਦਾ, ਤੇ ਰਾਵੀ ਦੇ ਵਿੱਚੋਂ ਤਾਂ ਕਹਿੰਦੇ ਪਾਣੀ ਜਿਹੜਾ ਛੱਡਿਆ ਜਾਂਦਾ ਉਹਦੀ ਮਾਤਰਾ ਵੀ ਵਧਾਤੀ ਹੈ। ਕਿਸ ਤਰ੍ਹਾਂ ਦਾ ਮਾਹੌਲ ਹੋ ਸਕਦਾ ਜੇ ਮੀਂਹ ਜ਼ਿਆਦਾ ਪੈਂਦੇ ਨੇ ਅੱਗੇ ਜਾ ਕੇ?
ਦੇਖੋ, ਕੁਝ ਇਲਾਕਿਆਂ 'ਚ ਹੋ ਸਕਦਾ ਹੈ ਕਿ ਪ੍ਰਭਾਵ ਪੈ ਵੀ ਜਾਵੇ।
ਹੂੰ।
ਰਾਵੀ ਦੇ ਉੱਤੇ ਤੇ ਕੋਲੀਆਂ ਅੱਡਾ ਤੁਸੀਂ ਦੇਖਿਆ ਹੋਣਾ, ਨਹੀਂ ਦੇਖਿਆ ਹੋਵੇਗਾ ਤਾਂ ਦੇਖ ਲੈਣਾ ਭੂਗੋਲਿਕ ਤੌਰ ਤੇ।
ਜੀ।
ਪਿਛਲੀ ਵਾਰੀ ਸਭ ਤੋਂ ਪਹਿਲਾਂ ਪੰਜਾਬ 'ਚ ਉੱਥੇ ਤਬਾਹੀ ਹੋ ਗਈ ਸੀਗੀ।
ਹੂੰ।
ਤਾਂ ਗੱਲ ਇਹ ਹੈ ਕਿ ਕੁਝ ਇਲਾਕਿਆਂ ਦੇ ਵਿੱਚ ਹੋ ਸਕਦਾ ਕਿ ਤਬਾਹੀ ਹੋ ਜਾਵੇ।
ਜੀ।
ਪਰ ਦੇਖੋ, ਇਹਦੇ ਤੇ ਮੈਂ ਵੀ ਸਵੇਰੇ ਕਾਫੀ ਚਿੰਤਤ ਹੋਇਆ ਤੇ ਮੈਨੂੰ ਮੇਰੇ ਦੋਸਤ ਨੇ ਹੁਣੇ ਥੋੜੀ ਦੇਰ ਪਹਿਲਾਂ ਸਮਝਾਇਆ ਕਿ ਦੇਖੋ, ਪਹਿਲੀ ਗੱਲ ਹੈ ਕਿ ਪੇਸ਼ੀਨਗੋਈ ਸਹੀ ਹੈ, ਆਪਣੇ ਕੁਝ ਜ਼ਿਲ੍ਹਿਆਂ ਵਾਸਤੇ ਵਾਰਨਿੰਗ ਹੈ, ਸਹੀ ਹੈ।
ਹੂੰ।
ਹੁਣ ਦੋ ਤਰ੍ਹਾਂ ਦੀਆਂ ਚੀਜ਼ਾਂ ਨੇ। ਇੱਕ ਤੇ ਇਹ ਆ ਕਿ ਜੋ ਪੇਸ਼ੀਨਗੋਈ ਕੀਤੀ ਜਾ ਰਹੀ ਹੈ 160 ਤੋਂ 180 mm ਬਹੁਤ ਭਾਰੀ ਬਾਰਿਸ਼ ਹੁੰਦੀ ਆ, ਉਹ ਪਹਾੜਾਂ ਦੀ ਆ, ਠੀਕ ਹੈ ਜੀ, ਪਹਾੜਾਂ ਦੀ ਆ।
ਜੀ। ਹੂੰ।
ਪਰ ਜਿਹੜੀ ਪੇਸ਼ੀਨਗੋਈ ਦੇ ਨਾਲ ਨਾਲ ਇਹ ਗੱਲ ਕਹੀ ਜਾ ਰਹੀ ਆ ਕਿ ਦੇਖੋ ਜੀ, ਇਹ 80 ਸਾਲ ਦਾ ਜਿਹੜਾ ਹੈ ਉਹ ਪੇਸ਼ੀਨਗੋਈ ਦੇ ਪਰੋਂ ਕਹਿ ਲਓ ਕਿ ਅੰਕੜਾ ਬਹੁਤ ਵੱਡਾ ਹੈ, ਤਾਂ ਉਹ ਅਕਤੂਬਰ ਦੇ ਲਿਹਾਜ਼ ਨਾਲ ਹੈ, ਮੌਨਸੂਨ ਸੀਜ਼ਨ ਦੇ ਲਿਹਾਜ਼ ਨਾਲ ਨਹੀਂ।
ਜੀ। ਹੂੰ।
ਇਸ ਚੀਜ਼ ਨੂੰ ਸਮਝਣ ਵਾਲਾ ਮਾਮਲਾ ਹੈ।
ਜੀ।
ਦੂਜਾ ਕਿ ਪਾਣੀ ਤੇ ਡੈਫੀਨਿਟਲੀ ਵੱਧ ਛੱਡਿਆ ਜਾਏਗਾ, ਕੁਝ ਇਲਾਕਿਆਂ ਦੇ ਵਿੱਚ ਹੋ ਸਕਦਾ ਹੈ ਕਿ ਬਾਈ ਦੁਬਾਰਾ ਤੋਂ ਪਾਣੀ ਚੜ੍ਹੇ, ਉਹ ਕਿੰਨਾ ਨੁਕਸਾਨ ਹੁੰਦਾ ਬਾਅਦ ਦੀ ਗੱਲ। ਪਰ ਜਿਹੜੀ ਗੱਲ ਪੰਜਾਬ ਦੇ ਲਿਹਾਜ਼ ਨਾਲ ਵੇਖਣ ਵਾਲੀ ਹੈ ਉਹ ਇਹ ਆ ਕਿ ਉਸ ਹੜ੍ਹ ਦੇ ਪਾਣੀ ਨਾਲ ਜਾਂ ਚੜ੍ਹੇ ਪਾਣੀ ਨਾਲ ਨੁਕਸਾਨ ਤੇ ਉਹਨਾਂ ਇਲਾਕਿਆਂ 'ਚ ਹੋਣਾ ਜਿੱਥੇ ਪਹਿਲਾਂ ਹੀ ਆਲਰੇਡੀ ਹੋ ਚੁੱਕਾ ਹੈ, ਕੀ ਆ ਬਈ ਹੋਰ ਹੋ ਜਾਏਗਾ।
ਹੂੰ। ਜੀ।
ਪਰ ਜਿੱਥੇ ਫਸਲ ਖਲੋਤੀ ਆ, ਫਸਲ ਪੱਕਣ ਦੇ ਕਗਾਰ ਤੇ ਆ ਜਾਂ ਪੱਕ ਚੁੱਕੀ ਆ, ਮੀਂਹ ਉਹਨਾਂ ਇਲਾਕਿਆਂ 'ਚ ਇਕੱਲਾ ਨਹੀਂ ਹੈ, ਉਹਦੇ ਨਾਲ ਹਨੇਰੀ ਤੇ ਗੜੇਮਾਰੀ ਦੀ ਵੀ ਸੰਭਾਵਨਾ ਹੋ ਸਕਦੀ ਹੈ।
ਹੂੰ। ਜੀ।
ਤਾਂ ਇੱਥੇ ਵਿਪਤਾ ਹੈ,
ਹਾਂ, ਇਹ ਉਦੋਂ ਵੀ ਜ਼ਿਆਦਾ ਨੁਕਸਾਨਦੇਹ ਹੋ ਜਾਂਦਾ ਨਾ।
ਕਿਉਂਕਿ ਤੁਸੀਂ ਦੇਖੋ ਨਾ ਕਿ ਗੜੇਮਾਰੀ ਦੀ ਵੀ ਸੰਭਾਵਨਾ ਹੈ ਕੁਝ ਇਲਾਕਿਆਂ ਦੇ ਵਿੱਚ, ਤੇਜ਼ ਹਵਾ ਦੀ ਵੀ ਸੰਭਾਵਨਾ ਹੈ।
ਜੀ। ਹੂੰ।
ਹੋਇਆ ਕੀ ਆ ਕਿ ਉਧਰੋਂ ਜੇ ਆਪਾਂ ਦੇਖੀਏ ਤੇ ਇਹ ਜਿਹੜਾ ਮੌਨਸੂਨ ਆ ਇਹ ਜਾ ਰਿਹਾ ਟਾਟਾ ਕਰਕੇ, ਤੇ ਦੂਜੇ ਪਾਸੇ ਜਿਹੜਾ ਵੈਸਟਰਨ ਡਿਸਟਰਬੈਂਸ ਸਿਸਟਮ ਆ ਉਹ ਸ਼ੁਰੂ ਹੋ ਗਿਆ।
ਜੀ। ਹੂੰ।
ਉਹਨੇ ਇਹਨੂੰ ਜਾਂਦਿਆਂ ਜਾਂਦਿਆਂ ਮੈਨੂੰ ਲੱਗਦਾ ਫੜ ਲਿਆ ਕਿ ਜਾਤਾ ਕਹਾਂ ਹੈ ਸੋਨਿਆ।
ਹੂੰ।
ਤਾਂ ਹੁਣ ਜਿਹੜਾ ਇਹ ਪੰਗਾ ਪੈ ਗਿਆ ਹੈ, ਤਾਂ ਹੁਣ ਆਪਾਂ ਨੂੰ ਇਹੋ ਹੀ ਆਸ ਰੱਖਣੀ ਚਾਹੀਦੀ, ਉਮੀਦ ਕਰਨੀ ਚਾਹੀਦੀ ਆ ਕਿ ਪਹਾੜਾਂ ਵਾਲਾ ਤੇ ਚਲੋ ਮੀਂਹ ਹੋ ਸਕਦਾ ਕਿ ਡੈਮ ਸੰਭਾਲ ਲੈਣ, ਪਾਣੀ ਰਿਲੀਜ਼ ਕਰਨਾ ਪਵੇ, ਕੁਝ ਇਲਾਕਿਆਂ 'ਚ ਚੜਾਅ ਵੀ ਆਵੇ ਤੇ ਕੁਝ ਇਲਾਕਿਆਂ ਦੇ ਵਿੱਚ ਮਾਰ ਵੀ ਹੋ ਜਾਵੇ, ਪੋਸਿਬਿਲਿਟੀ ਹੈ, ਸੰਭਾਵਨਾ ਹੈ।
ਜੀ। ਹਾਂਜੀ, ਸੰਭਾਵਨਾ ਹੈ।
ਪਰ ਇਹ ਉਹ ਤੋਂ ਵੀ ਖਤਰਨਾਕ ਸਿਚੁਏਸ਼ਨ ਹੈ ਜਿਹੜੀ ਆਪਾਂ ਇੱਧਰ ਦੇਖ ਰਹੇ ਹਾਂ ਕਿ ਸ਼ਾਇਦ ਪਠਾਨਕੋਟ ਏਰੀਆ ਲਾ ਲਓ, ਫਿਰ ਅੱਗੇ ਆ ਅੰਮ੍ਰਿਤਸਰ, Tarn Taran ਤੇ ਇਹ ਤੋਂ ਇਲਾਵਾ ਫਿਰ ਅੱਗੇ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਕਈ ਜ਼ਿਲ੍ਹਿਆਂ ਦੇ ਵਿੱਚ ਇਸ ਤਰ੍ਹਾਂ ਦੀ ਸੰਭਾਵਨਾ ਹੈ।
ਜੀ।
ਤਾਂ ਉੱਥੇ ਤੇ ਹੁਣ ਫਸਲਾਂ ਪੱਕੀਆਂ ਨੇ ਨਾ, ਜਿੱਥੇ ਬਚੀਆਂ ਨੇ ਉੱਥੇ ਪੱਕੀਆਂ ਨੇ ਜਾਂ ਪੱਕਣ ਦੇ ਕਗਾਰ ਤੇ ਆ।
ਬਿਲਕੁਲ ਜੀ। ਹੂੰ।
ਜੇ ਉੱਥੇ ਨੁਕਸਾਨ ਹੋ ਜਾਂਦਾ ਤੇ ਉਹ ਕਹਿ ਲਓ ਕਿ ਹੜ੍ਹ ਦੇ ਨਾਲੋਂ ਵੀ ਭੈੜਾ ਨੁਕਸਾਨ ਹੋਏਗਾ ਜਿੱਥੇ ਵੀ ਇਦਾਂ ਹੋ ਜਾਏਗਾ। ਤਾਂ ਦੁਆ ਕਰਦੇ ਹਾਂ ਕਿ ਨਾ ਹੀ ਹੋਵੇ ਤੇ ਬਿਹਤਰ ਆ।
ਜੀ। ਬਿਲਕੁਲ ਜੀ। ਰਾਜਵਿੰਦਰ ਸਿੰਘ ਬਾੜ ਜੀ ਕਹਿ ਰਹੇ ਕਿ 4 ਅਕਤੂਬਰ ਨੂੰ ਭਾਰੀ ਮੀਂਹ ਦੱਸ ਰਹੇ ਆ ਤੇ ਇੱਕ ਮਿੱਤਰ ਬਲਵੀਰ ਖਿੱਚਰ ਜੀ ਦੱਸ ਰਹੇ, ਕਹਿੰਦੇ ਰਾਣੀਆਂ ਸਾਈਡ, ਸਿਰਸਾ ਸਾਈਡ, ਕਹਿੰਦੇ ਸਾਡੇ ਤੇ ਮੀਂਹ ਹੁਣ ਵੀ ਪੈ ਰਿਹਾ। ਤੇ ਯਾਦਵਿੰਦਰ ਢਿੱਲੋਂ ਜੀ, BSF ਵਾਲੀਆਂ ਜਿਹੜੀਆਂ ਟੁਕੜੀਆਂ ਤੁਸੀਂ ਗੱਲ ਕਰਦੇ ਹੋ, ਇਹਦੇ ਬਾਰੇ ਗੱਲ ਹੋਈ ਸੀ, ਕੱਲ੍ਹ ਵੀ ਹੋਈ ਸੀ ਆਪਣੀ ਗੱਲ ਤੇ ਪਹਿਲਾਂ ਵੀ ਹੋਈ ਸੀ। ਇਸ ਤੋਂ ਇੱਕ ਕਮੈਂਟ ਮਿੰਟੂ ਜੀ ਸ਼ਰਨ ਢਿੱਲੋਂ ਜੀ ਦਾ, ਇਹ ਕਹਿੰਦੇ ਕਿ ਪੰਜਾਬ ਦੇ ਸਿਹਤ ਬੀਮਾ ਯੋਜਨਾ ਦਾ ਕੀ ਬਣਿਆ? ਸ਼ਾਇਦ ਇਹ 10 ਲੱਖ ਵਾਲੇ ਕਾਰਡਾਂ ਦੀ ਗੱਲ ਕਰ ਰਹੇ ਨੇ।
ਨਹੀਂ, ਉਹ ਤੇ ਪਹਿਲਾਂ ਹੀ ਮਤਲਬ ਕਿ ਕੰਮ ਹੋ ਗਿਆ ਸੀਗਾ। ਇਹਨਾਂ ਨੇ ਦੋ ਕੁ ਜ਼ਿਲ੍ਹੇ ਜਿੱਦਾਂ Tarn Taran ਜਿੱਥੇ ਚੋਣ ਆ ਤੇ ਇੱਕ ਬਰਨਾਲਾ, ਉਹਦੇ ਵਾਸਤੇ ਪਾਇਲਟ ਪ੍ਰੋਜੈਕਟ ਤੋਰ ਕੇ ਤੇ ਦੂਜਾ ਜਿਹੜਾ ਸਾਰਾ ਕੰਮਕਾਰ ਸੀਗਾ ਉਹਨੂੰ ਇਹਨਾਂ ਨੇ ਦਸੰਬਰ ਤੇ ਛੱਡ ਦਿੱਤਾ
ਜੀ। ਹੂੰ।
ਕਿ ਆਏਗਾ ਦਸੰਬਰ ਤੇ ਬਣਾਵਾਂਗੇ ਕੋਈ ਨਾ ਕੋਈ ਉਹਦੇ ਤੇ ਪ੍ਰੋਗਰਾਮ, ਫਿਰ ਦੱਸਾਂਗੇ ਤੁਹਾਨੂੰ।
ਹੂੰ ਹੂੰ। ਜੀ ਜੀ।
ਹੁਣ ਜਦੋਂ ਦਸੰਬਰ ਆ ਗਿਆ ਤੇ ਹੋ ਸਕਦਾ ਨਵੇਂ ਸਾਲ ਦੀ ਆਮਦ ਮੌਕੇ, ਜਿਵੇਂ ਅੱਗੇ ਪ੍ਰੋਗਰਾਮ ਆਉਂਦਾ ਹੁੰਦਾ ਸੀ ਨਾ, ਲਾਰਾ ਲੱਪਾ ਲਾਰਾ ਲੱਪਾ, ਇਦਾਂ ਦਾ ਕੋਈ ਨਾਂ ਹੁੰਦਾ ਸੀਗਾ, ਠੀਕ ਹੈ ਨਾ ਜੀ?
ਹੂੰ। ਜੀ।
ਤਾਂ ਬਈ ਕੋਈ ਹੋ ਸਕਦਾ ਕਿ ਇਦਾਂ ਦਾ ਪ੍ਰੋਗਰਾਮ ਉਲੀਕ ਦੇਣ ਕਿ 31 ਜਨਵਰੀ ਵਾਲੇ ਦਿਨ ਵੀ ਆਪਾਂ ਲਾਂਚ ਕਰਾਂਗੇ ਨਵੇਂ ਸਾਲ ਦੇ ਮੌਕੇ ਤੇ। ਇਹ ਸ਼ੁਗਲੀ ਆਦਮੀ ਆ, ਰੰਗੀਨ ਆਦਮੀ ਆ ਰਾਜਨੀਤੀ ਦੇ, ਇਹਨਾਂ ਦੇ ਕੰਮ ਮੋਦੀ ਵਾਲੇ ਹੀ ਆ।
ਜੀ ਜੀ।
ਜਿਵੇਂ ਮੋਦੀ ਆ ਸਭ GST ਲਾਗੂ ਕਰਨੀ ਸੀ ਤੇ ਉਹ ਤੁਹਾਡਾ ਭਲਾ ਹੋ ਜੇ, ਰਾਤ ਨੂੰ ਲੋਕਾਂ ਨੂੰ ਉਠਾਇਆ ਤੇ ਸੰਸਦ ਦਾ ਸਮਾਗਮ ਤੇ ਉੱਥੇ ਲਿਆ ਕੇ ਢੋਲ ਜਿਹਾ ਦਾ ਉਹਦੇ ਉੱਤੇ ਸਿੰਗ ਜੇ ਮਾਰੇ, ਮਤਲਬ ਕਿ ਲਓ ਜੀ ਘੰਟਾ ਖੜਕਾ ਦਿੱਤਾ, GST ਲਾਗੂ ਹੋ ਗਈ। ਕੰਮ ਤੁਸੀਂ ਮੋਦੀ ਸਾਹਿਬ ਦੇ ਨਿਆਰੇ ਵੇਖੋ।
ਹਾਂ, ਜੀ ਜੀ ਜੀ।
ਕਰੋਨਾ ਆ ਗਿਆ, ਕਹਿੰਦਾ ਥਾਲੀ ਖੜਕਾ ਦਿਓ।
ਹੂੰ।
ਦੇ ਅਕਸ਼ੇ ਕੁਮਾਰ ਹੋਰੀ ਥਾਲੀ ਟੁੱਟ ਗਈ, ਲਿਆ ਟਵਿੰਕਲ ਇੱਕ ਹੋਰ ਫੜ ਕੇ ਲਿਆ, ਉਹ ਥਾਲੀ ਪਾੜ ਗਈ।
ਜੀ।
ਮਤਲਬ ਕਿ ਉਹਦੇ ਨਾ ਜਾਂ ਤੇ ਅੱਜ ਤੇਰਾ ਲੌਂਗ ਗਵਾਚੂ ਤੇ ਜਾਂ ਅੱਜ ਢੋਲ ਪਾਟੂ, ਉਹ ਹਾਲ ਬਣ ਗਿਆ।
ਜੀ ਜੀ।
ਤੇ ਸਭ ਥਾਲੀਆਂ ਤੋੜਤੀਆਂ ਲੋਕਾਂ ਨੇ। ਫਿਰ ਕਹਿੰਦੇ ਵੀ ਤਾਲੀ ਵਜਾਓ, ਤਾਂ ਤਾਲੀ ਮਾਰ ਮਾਰ ਕੇ ਸਰ ਜਿੱਦਾਂ ਜਰਦੇ ਵਾਲੇ ਬੰਦੇ ਹੁੰਦੇ ਆ, ਉਹਨਾਂ ਦੀਆਂ ਤਲੀਆਂ ਹੀ ਘਸ ਜਾਂਦੀਆਂ ਉਹ ਲਾ ਲਾ ਕੇ ਚੂਨਾ, ਤੇ ਉਦਾਂ ਹੀ ਲੋਕਾਂ ਨੇ ਤਾਲੀ ਮਾਰ ਮਾਰ ਕੇ ਘਸਾ ਲਈ ਹਥੇਲੀ।
ਜੀ। ਜੀ।
ਕਰੋਨਾ ਹੋਰੀ ਕਿੱਥੇ ਟਿਕਦੇ ਨੇ? ਤੇ ਇਹਨਾਂ ਦੇ ਵੀ ਕੰਮ ਇਸ ਤਰ੍ਹਾਂ ਦੇ ਸ਼ੁਗਲੀ ਕੰਮ ਹੋ ਜਾਂਦੇ ਨੇ ਕਈ ਵਾਰ ਰਾਜਨੀਤੀ 'ਚ ਵੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਕੁੱਲਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਪਰ ਇਸ ਤਰ੍ਹਾਂ ਨਹੀਂ ਹੁੰਦਾ ਜਿਸ ਤਰ੍ਹਾਂ ਤੁਸੀਂ ਸ਼ਿਕਵਾ ਕਰ ਰਹੇ ਹੋ ਜੀ। ਤੁਹਾਡਾ ਹੀ ਮਿਹਰਬਾਨੀ, ਤੁਸੀਂ ਲਾਈਵ ਦੇ ਵਿੱਚ ਜੁੜੇ ਹੋ। ਕਮੈਂਟ ਮੈਂ ਪੜ੍ਹ ਰਿਹਾ ਜੀ, ਰੈਗੂਲਰ ਤਾਂ ਮੈਂ ਕਮੈਂਟ ਪੜ੍ਹ ਰਿਹਾ। ਤੁਸੀਂ ਮੈਨੂੰ ਦੱਸੋ ਕਿਹੜਾ ਕਮੈਂਟ ਨਹੀਂ ਪੜ੍ਹਿਆ? ਜਿਹੜਾ ਖਬਰ ਦੇ ਨਾਲ ਹੁੰਦਾ ਹੈ, ਹਰ ਕਮੈਂਟ ਪੜ੍ਹਨ ਦੀ ਕੋਸ਼ਿਸ਼ ਕਰੀਦੀ ਹੈ ਜਿਹੜੇ ਖਬਰ ਦੇ ਨਾਲ ਜੁੜੇ ਹੁੰਦੇ ਆ। ਉਸ ਤੋਂ ਬਿਨਾਂ ਜੇ ਤੁਹਾਡਾ ਕੋਈ ਆਪਸੀ ਨਿੱਜੀ ਵਾਰਤਾਲਾਪ ਕੋਈ ਚੱਲ ਰਿਹਾ ਜਾਂ ਖਬਰ ਤੋਂ ਬਾਹਰ ਹੈ, ਤੇ ਫਿਰ ਉਹ ਚੱਲਦੀ ਖਬਰ ਦੇ ਵਿੱਚ ਨਹੀਂ ਪੜ੍ਹਿਆ ਜਾਂਦਾ ਭਰਾਓ। ਕਈ ਵਾਰੀ ਗੁੱਸਾ ਨਾ ਕਰਿਆ ਕਰੋ।
ਸਾਵਣ ਤਾਂ ਬੀਤ ਗਿਆ ਵੇ ਛੱਡ ਸ਼ਿਕਵਾ ਕੀ ਕਰਨਾ ਤੂੰ, ਮਾਲਕ ਮਰਜ਼ੀ ਦਾ ਜਦੋਂ ਮਰਜ਼ੀ ਵਰਸ ਲਵੀਂ।
ਹੂੰ। ਜੀ।
ਐਦਾਂ ਰੱਖਿਆ ਕਰੋ ਯਾਰ, ਕਿਉਂ ਗਿਲੇ ਸ਼ਿਕਵੇ ਸਰ, ਗਿਲੇ ਸ਼ਿਕਵੇ ਭੁਲਾ ਕੇ।
<laughs>
ਤੇ ਮੈਂ ਉਹੀ ਗੱਲ ਮੇਰਾ ਨਾ ਇੱਕ ਕਿਤੇ ਨਾ ਕਿਤੇ ਮਤ ਰਹਿੰਦਾ, ਮੈਂ ਕਹਿੰਦਾ ਹੁੰਦਾ ਯਾਰ ਸਟ੍ਰੈਸ ਭੁਲਾਉਣ ਤਾਂ ਅਸੀਂ ਜਿੰਮ ਆਉਣੇ ਆ, ਤਾਂ ਤੁਸੀਂ ਸਟ੍ਰੈਸ ਨਾਲ ਚੱਕੀ ਫਿਰਦੇ ਹੋ ਫੋਨ।
ਜੀ।
ਠੀਕ ਹੈ ਨਾ? ਸਟ੍ਰੈਸ ਲਾਹੁਣ ਤੇ ਅਸੀਂ ਆਉਨੇ ਆ ਜਿੰਮ, ਤੇ ਤੁਸੀਂ ਸਟ੍ਰੈਸ ਨਾਲ ਚੱਕੀ ਫਿਰਦੇ ਹੋ, ਚੱਲ ਇਧਰੋਂ ਉਧਰੋਂ ਉਧਰੋਂ।
ਬਿਲਕੁਲ।
ਠੀਕ ਹੈ ਜੀ, ਉਹੀ ਗੱਲ ਹੈ, ਇੱਥੇ ਤੇ ਆਪਾਂ ਸਿੱਖਣ ਆਉਣੇ ਆ ਯਾਰ, ਕੁਝ ਜਾਣਕਾਰੀਆਂ ਬਟੋਰਨ ਆਉਣੇ ਆ, ਵਿਚਾਰ ਚਰਚਾ ਕਰਨ ਆਉਣੇ ਆ, ਤੇ ਝੱਜੂ ਆਪਣਾ ਪੈ ਜਾਂਦਾ ਨਾਮ ਪੜ੍ਹਨ ਤੋਂ, ਕਮੈਂਟ ਪੜ੍ਹਨ ਤੋਂ।
ਉਹਦੇ 'ਚ ਸਾਰੇ ਸਟ੍ਰੈਸ ਹੀ ਲੁਕੇ ਹੋਏ ਨੇ। ਜੀ।
ਮੇਰੇ ਖਿਆਲ ਦੇ ਨਾਲ ਸਾਨੂੰ ਇਹਨਾਂ ਚੀਜ਼ਾਂ ਤੇ ਜ਼ਿਆਦਾ ਕੇਂਦਰਿਤ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਇੱਕ ਦੂਜੇ ਨਾਲ ਸਹਿਯੋਗ ਕਰਨਾ ਚਾਹੀਦਾ। ਸਾਨੂੰ ਕੋਈ ਵੀ ਬੰਦਾ ਜਾਂ ਕੋਈ ਵੀ ਭੈਣ ਬੀਬੀ ਕੋਈ ਇਹ ਤਰਜੀਹੀ ਨਹੀਂ, ਸਾਡੇ ਲਈ ਸਾਰੇ ਬਰੋਬਰ ਨੇ, ਸਤਿਕਾਰ ਕਰਦੇ ਆ।
ਜੀ।
ਸੋ ਇਹ ਨਾ ਤੁਸੀਂ ਕਦੇ ਵੀ ਮਨ ਦੇ ਵਿੱਚ ਲਿਆ ਕਰੋ ਕਿ ਅਸੀਂ ਕੋਈ ਚੋਣਵੇਂ ਕਮੈਂਟ ਲੈਂਦੇ ਹਾਂ। ਸਾਡਾ ਇੱਕ ਨਾ ਪੈਟਰਨ ਬਣਾਇਆ ਹੋਇਆ ਕਿ ਖਬਰ ਦੇ ਨਾਲ ਜੁੜਿਆ ਕਮੈਂਟ ਚੱਕੀਏ ਤਾਂ ਕਿ ਅਸੀਂ ਫਿਰ ਦੁਬਾਰਾ ਬੈਕ ਗੇਅਰ ਲਾ ਕੇ ਦੂਜੀ ਖਬਰ 'ਚ ਨਾ ਜਾ ਵੜੀਏ।
ਹੂੰ। ਜੀ ਜੀ, ਬਿਲਕੁਲ ਬਿਲਕੁਲ। ਖੈਰ ਚਲੋ, ਸ਼ੁਕਰੀਆ, ਮਿਹਰਬਾਨੀ ਤੁਹਾਡੀ। ਫਿਰ ਤੋਂ ਸਾਰਿਆਂ ਦਾ ਸਵਾਗਤ ਹੈ, ਸਾਰਿਆਂ ਦਾ ਸਵਾਗਤ ਹੈ ਜਿਹੜੇ ਨਾਲ ਜੁੜੇ ਹੋਏ ਨੇ, ਤੇ ਸਾਰਿਆਂ ਨੂੰ ਹੀ ਬੇਨਤੀ ਹੁੰਦੀ ਹੈ ਕਿ ਬਾਈ ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚੱਲਿਆ ਕਰੋ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰਦੇ ਕਰੋ, ਤਾਂ ਕਿ ਦੋਸਤ ਮਿੱਤਰ ਸਾਰੇ ਗੱਲਬਾਤ ਸੁਣ ਸਕਣ, ਹਨਾ। ਤਾਂ ਇਦਾਂ ਹੀ ਕਰਦੇ ਕਰਦੇ ਆਪਾਂ ਬਈ ਅੱਗੇ ਨੂੰ ਚੱਲਦੇ ਹਾਂ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਮਿੰਟੂ ਜੀ, ਇੱਕ ਸੁਰੇਸ਼ ਕੁਮਾਰ ਜੀ ਹੈਗੇ ਨੇ, ਪ੍ਰਿੰਸੀਪਲ ਸੈਕਟਰੀ ਸੀ, ਕੈਪਟਨ ਅਮਰਿੰਦਰ ਸਿੰਘ ਵੇਲੇ ਕਾਫੀ ਚਰਚਾ ਦੇ ਵਿੱਚ ਰਹੇ ਨੇ, ਤੇ ਹੁਣ ਇੱਕ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਜੀ,
ਮਿਲੇ ਹੋਏ ਹਾਂ ਅਸੀਂ, ਜਦੋਂ ਅਸੀਂ ਗਾਲਾਂ ਖਾਧੀਆਂ ਸੀ, ਅਸੀਂ ਉਦੋਂ ਮਿਲੇ ਹੋਏ ਸੀ।
ਜਿਸ ਤਸਵੀਰ ਦੀ ਤੁਸੀਂ ਗੱਲ ਕਰਦੇ ਹੋ ਅਕਸਰ
ਹਾਂ, ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ ਵੇਖ ਹੱਸਦੀ ਰਹੀ, ਮਿਲੇ ਸੀ ਅਸੀਂ।
ਜੀ, ਬਸ ਉਹ ਤਸਵੀਰ ਤੋਂ ਬਾਅਦ ਜਾਂ ਫਿਰ ਉਹ ਤਸਵੀਰ ਵੇਲੇ ਜੋ ਸੁਰੇਸ਼ ਕੁਮਾਰ ਜੀ ਸੀਗੇ, ਉਹ ਅੱਜ ਕੱਲ੍ਹ ਫਿਰ ਚਰਚਾ ਦੇ ਵਿੱਚ ਨੇ।
ਹਾਂਜੀ।
ਕੈਪਟਨ ਅਮਰਿੰਦਰ ਸਿੰਘ ਦੀ ਇੱਕ ਇੰਟਰਵਿਊ ਵੀ, ਉਹ ਵੀ ਕਾਫੀ ਚਰਚਾ ਦੇ ਵਿੱਚ ਹੈ, ਕਾਫੀ ਸਾਰੀਆਂ ਗੱਲਾਂ ਉਹਦੇ ਵਿੱਚ ਵੀ ਆ ਰਹੀਆਂ ਨੇ ਬਾਹਰ।